ਸਤਿ ਸ਼੍ਰੀ ਅਕਾਲ ਦੋਸਤੋ, ਇਸ ਟਾਈਮ ਬਹੁਤ ਹੀ ਵਧੀਆ ਅਪਡੇਟ ਤੁਹਾਨੂੰ ਇੱਕ ਸੇਵਾ ਭਾਵਨਾ ਦੀ ਅਪਡੇਟ ਹੈ ਜਿਹੜੀ ਉਹ ਦਿਖਾ ਰਹੇ ਹਾਂ ਇਸ ਟਾਈਮ ਦੇ ਵਿੱਚ। ਬਾਈ ਨੇ ਬਾਈ ਮੋਟਰਸਾਈਕਲ ਬੰਦ ਕਰ ਲਈ ਮਾੜਾ ਜਿਹਾ। ਤੇ ਆਹ ਦੇਖੋ ਜੀ, ਬਾਈ ਆਏ ਆ ਗੱਟੇ ਲੈ ਕੇ। ਵੀਰੇ ਸਤਿ ਸ਼੍ਰੀ ਅਕਾਲ, ਕਿੱਥੋਂ ਆਏ ਹੋ ਵੀਰੇ?
ਮਲੜੀ ਪਿੰਡ ਤੋਂ ਹੈ ਜੀ।
ਮਲੜੀ ਪਿੰਡ ਤੋਂ। ਕੀ ਨਾਮ ਹੈ ਜੀ ਆਪਣਾ?
ਜਗਦੀਪ ਹੈ ਜੀ।
ਕੀ ਗੱਟੇ ਲੈ ਕੇ ਆਏ ਹੋ ਵੀਰੇ? ਬਾਈ ਦੇਖੋ ਯਾਰ, ਬਹੁਤ ਬਹੁਤ ਮੈਂ ਕਹਿੰਦਾ ਧੰਨਵਾਦ ਬਾਈਆਂ ਦਾ, ਬਹੁਤ ਵੱਡਾ ਸਹਿਯੋਗ ਹੈ। ਬਾਈ ਗੱਟੇ ਲੈ ਕੇ ਆਇਆ ਘਰੋਂ, ਆ ਦੇਖੋ ਤੁਹਾਨੂੰ ਦਿਖਾ ਦਿੰਦਾ ਮੈਂ।
ਰਾਤ ਹੀ ਬਹੁਤ ਜ਼ੋਰ ਲਾ ਕੇ ਗਏ, ਪਰ ਐਂ ਰਾਤ ਸਾਥੋਂ ਲੋਟ ਨਹੀਂ ਆਇਆ ਕੰਮ।
ਅੱਛਾ।
ਰਾਤ ਅਸੀਂ 1 ਵਜੇ ਤੱਕ ਪੂਰਾ ਜ਼ੋਰ ਲਾ ਕੇ ਗਏ।
ਹਾਂਜੀ ਹਾਂਜੀ।
ਤੇ ਪਰ ਥੋੜਾ ਥਾਂ ਥੋੜਾ ਜਿਹਾ ਰਹਿ ਗਿਆ ਸੀ, ਪਰ ਉਦੋਂ ਬਾਅਦ ਖੁੱਲ ਗਿਆ।
ਅੱਛਾ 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 ਅੱਛਾ।
ਵੱਜਦਾ ਗਿਆ ਸੀਗਾ ਰਾਤ ਹੀ ਬਸ, ਪਰ ਜ਼ੋਰ ਤਾਂ ਬਹੁਤ ਲਾਇਆ ਸਾਰਾ।
ਬਿਲਕੁਲ ਬਹੁਤ ਲਾਇਆ ਸੀਗਾ।
ਥੱਕੇ ਸੀ ਪਰ ਬੰਦੇ ਸਾਰੇ।
ਹਾਂ, ਤੇ ਬਾਈ ਬਹੁਤ ਬਹੁਤ ਧੰਨਵਾਦ ਤੁਹਾਡਾ ਯਾਰ, ਕਿਉਂਕਿ ਮਲੜੀ ਤੋਂ ਬਾਈ ਆਇਆ ਹਨਾ, ਤੇ ਫਰਜ਼ ਬਣਦਾ ਹੈ। ਤੇ ਬਾਈ ਦੇਖੋ ਤੁਹਾਨੂੰ ਗੱਟੇ ਦਿਖਾ ਲਾਂ ਮੈਂ, ਘਰੋਂ ਇਕੱਠੇ ਕਰ ਕਰਕੇ ਲੈ ਕੇ ਆਇਆ ਘਰਾਂ ਦੇ ਵਿੱਚੋਂ। ਤੇ ਬਾਈ ਵੀ ਆ ਦੇਖੋ, ਬਾਈ ਕਿ ਕਿਵੇਂ ਕੀ ਕਹਿਣਾ ਚਾਹੁੰਦੇ ਹੋ? ਵੱਜ ਜੂਗਾ ਹੁਣ ਤਾਂ ਫਿਰ?
ਬੰਨ ਦਾਂਗੇ ਜੀ, ਬੰਨ ਦਾਂਗੇ ਹੁਣ।
ਹਾਂ ਬਾਈ ਕਹਿੰਦਾ ਯਾਰ ਹਾਂ, ਬਹੁਤ ਵੱਡਾ ਸਹਿਯੋਗ ਪਿੰਡ ਦੇ ਲੋਕਾਂ ਦਾ, ਜਿਹੜੇ ਸਾਡੇ ਨਾ ਜਿਹੜੇ ਨੇੜੇ ਪਿੰਡ ਦੇ ਲੋਕ ਆ ਉਹਨਾਂ ਦਾ ਬਹੁਤ ਵੱਡਾ ਸਹਿਯੋਗ ਹੈ।
ਸਾਰਿਆਂ ਦੇ ਇੱਕ ਹੋ ਰਿਹਾ ਹੁਣ ਤਾਂ ਜੀ।
ਬਹੁਤ ਭੈਣਾਂ ਸਾਡੀਆਂ ਜਿਹੜੀਆਂ ਉਹ ਵੀ ਪਹੁੰਚ ਗਈਆਂ, ਤੇ ਭਰਾ ਸਾਡੇ ਜਿੰਨਾ ਕੁ ਜੇ ਗੱਟਾ ਹੈ ਗੱਟਾ ਲਈ ਆਉਂਦਾ, ਕੋਈ ਲੰਗਰ ਹੈ ਲੰਗਰ ਲਈ ਆਉਂਦਾ, ਚਾਹ ਹੈ ਤਾਂ ਚਾਹ ਲਈ ਆਉਂਦਾ, ਯਾਨੀ ਕਿ ਜਿੰਨਾ ਜਿੱਤੋਂ ਸਰਦਾ ਬਾਈ ਉਹ ਹਰ ਬੰਦਾ ਪਹੁੰਚ ਰਿਹਾ ਯਾਰ ਹਨਾ। ਬਸ ਇਹੀ ਸਹਿਯੋਗ, ਉਮੀਦ ਹੈ ਆਪਾਂ ਨੂੰ ਕਿ ਆਪਾਂ ਬਹੁਤ ਛੇਤੀ ਕਾਮਯਾਬ ਹੋ ਜਾਂਗੇ ਇਹ ਸਹਿਯੋਗ ਦੇ ਬਦੌਲਤ। ਧੰਨਵਾਦ ਵੀਰੇ, thank you. ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੀ ਵੀਡੀਓ ਦੇ ਵਿੱਚ। ਔਰ ਇਸ ਟਾਈਮ ਅਸੀਂ ਦਿਖਾ ਸਕਦੇ ਹਾਂ ਕਿ ਜੋ ਘੱਗਰ ਬੰਨ੍ਹ ਹੈ ਇਸ ਟਾਈਮ panihari ਦਾ, ਉਹਦੇ ਉੱਤੇ ਸਾਡੇ ਡੀਸੀ ਸਾਹਿਬ ਜਿਹੜੇ ਸਿਰਸਾ ਹੈ ਉਹ ਵੀ ਪਹੁੰਚ ਚੁੱਕੇ ਆ ਤੇ ਤਮਾਮ ਸਥਿਤੀ ਦਾ ਜਾਇਜ਼ਾ ਜਿਹੜਾ ਇਸ ਟਾਈਮ ਉਹ ਲੈਣ ਇੱਥੇ ਪਹੁੰਚੇ ਨੇ। ਤੇ ਤੁਹਾਨੂੰ ਦਿਖਾ ਦਈਏ ਕਿ ਕਿਉਂਕਿ ਬਹੁਤ ਵੱਡੀ ਤਾਦਾਦ ਦੇ ਵਿੱਚ ਲੋਕ ਹੈ ਜਿਹੜੇ ਉਹ ਸੇਵਾ ਦੇ ਖਾਤਰ ਇੱਥੇ ਪਹੁੰਚੇ ਹੋਏ ਆ, ਤੇ ਤਮਾਮ ਸੰਸਥਾਵਾਂ ਜਿਹੜੇ ਕਿ ਲੰਗਰ ਪਾਣੀ ਲੈ ਕੇ ਵੀ ਪਹੁੰਚੀਆਂ ਹੋਈਆਂ ਨੇ ਇੱਥੇ, ਤੇ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਡੀਸੀ ਸਾਹਿਬ ਪਹੁੰਚੇ, ਉਹਨਾਂ ਦਾ ਵੀ ਬਹੁਤ ਧੰਨਵਾਦ ਹੈ। ਤੇ ਪਰ ਪਰਿਸਥਿਤੀਆਂ ਜਿਹੜੀਆਂ ਗੱਲ ਕਰੀਏ ਤਾਂ ਹੁਣ ਲਗਭਗ ਕਹਿ ਸਕਦੇ ਹਾਂ ਕਿ ਇਸ ਟਾਈਮ ਜਿਹੜੀ ਪਰਿਸਥਿਤੀ ਆ ਉਹ ਕੰਟਰੋਲ ਦੇ ਵਿੱਚ ਹੈ। ਔਰ ਪਾਣੀ ਨੂੰ ਦਿਖਾ ਦਈਏ ਕਿ ਇਸ ਟਾਈਮ ਪਾਣੀ ਦਾ ਲੈਵਲ ਹੈ ਜਿਹੜਾ ਉਹ ਘਟ ਚੁੱਕਿਆ ਹੈ। ਪਰ ਡੀਸੀ ਸਾਹਿਬ ਇੱਥੇ ਪਹੁੰਚੇ ਆ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਆਖਿਰਕਾਰ ਜੋ ਇਹ
ਚਲੋ ਬਈ ਚਲੋ
ਪਾੜ ਹੈ ਉਹ ਸਾਹਮਣੇ ਦਿਖਾ ਦੇ ਤੁਹਾਨੂੰ ਕਿ ਡੀਸੀ ਸਾਹਿਬ ਜੀ ਹੈ ਜਿਹੜੇ ਸ਼ਾਂਤਨੂ ਜੀ ਹੈ ਉਹ ਇੱਥੇ ਪਹੁੰਚੇ ਨੇ ਤੇ ਕੁਛ ਉਹ ਜਾਇਜ਼ਾ ਲੈ ਰਹੇ ਨੇ ਇਸ ਟਾਈਮ ਕਿ ਪਾਣੀ ਦਾ ਜਿਹੜਾ ਹੈ ਸਿਸਟਮ ਹੈ ਉਹਨੂੰ ਕਿਸ ਤਰ੍ਹਾਂ ਕੰਟਰੋਲ ਕੀਤਾ ਜਾ ਸਕੇ ਇਸ ਟਾਈਮ ਦੇ ਵਿੱਚ। ਔਰ ਇਹ ਤੁਹਾਨੂੰ ਦਿਖਾ ਦਈਏ ਕਿ ਬਿਲਕੁਲ ਨਾਗੋਕੀ ਦਾ ਬਿਲਕੁਲ ਪਰਲੇ ਪਾਸੇ ਜਿਹੜਾ ਸਾਹਮਣੇ ਬੰਨ੍ਹ ਹੈ ਉਹ ਵੀ ਤੁਹਾਨੂੰ ਦਿਖਾ ਰਹੇ ਹਾਂ। ਔਰ ਇਸ ਟਾਈਮ ਸੇਵਾ ਜਿਹੜੀ ਕਹਿ ਸਕਦੇ ਕਿ ਯੁੱਧ ਸਤਰ ਦੇ ਉੱਤੇ ਸੇਵਾ ਚੱਲੀ ਹੋਈ ਹੈ। ਔਰ ਮਨੋਜ ਸਰਪੰਚ ਜੀ ਹੈ ਜਿਹੜੇ ਸੰਗਰ ਤੋਂ ਨੇ, ਉਹ ਉਹਨਾਂ ਦੇ ਨਾਲ ਨੇ ਇਸ ਟਾਈਮ ਮਨੋਜ ਜੀ।
ਉਹ ਸਾਰਾ ਦੱਸ ਰਿਹਾ ਕਿ ਸਟਰਕਚਰ ਵਗੈਰਾ ਕੀ ਸਿਸਟਮ ਹੈ ਤੇ ਫਰਮਾਈ ਹੈ।
मैं कह रहा था बिल्कुल हो गया था जी, 99% नहीं नुकसान होना था और आपको बुलाना था। कई लोगों
ਤਮਾਮ ਅਗਰ ਦੇਖੀਏ ਤਾਂ ਬੇੜੀ ਦੇ ਜਿਹੜਾ ਕੰਮ ਆ ਉਹ ਵੀ ਚੱਲ ਪਿਆ ਸਵੇਰੇ, ਕਿਉਂਕਿ ਚੱਪੂ ਦੀ ਵਜ੍ਹਾ ਨਾਲ ਜਿਹੜਾ ਕੰਮ ਉਹ ਰੁਕਿਆ ਹੋਇਆ ਸੀ, ਪਰ ਤਹਿਸੀਲਦਾਰ ਸਾਹਿਬ ਤੇ ਕਾਨੂੰਗੋ ਦੇ ਸਹਿਯੋਗ ਨਾਲ ਜਿਹੜੇ ਚੱਪੂ ਵਗੈਰਾ ਮਿਲਣ ਕਾਰਨ ਬੇੜੀ ਦਾ ਕੰਮ ਹੈ ਜਿਹੜਾ ਉਹ ਵੀ ਇਸ ਟਾਈਮ ਚੱਲ ਪਿਆ ਹੈ। हमारे साथी मोहन panihari जी पहुंच चुके हैं जी, इनका बहुत बहुत धन्यवाद। डॉक्टर साहब भी साथ में हैं।
आपकी तो उम्र ही मोटी है।
हैं?
आपकी उम्र ही मोटी है, मैं याद करो मेरे को फिर कह रो किन्ने ड्यूटी देना।
अच्छा, लो जी, अब हमें
भाइयां का देखो रल मिल गए ना किसी भाई का एक किला ही बच गया ना, तो मालिक के
भाई जी, एक बात हाँ, यो बात है।
हाँ,
करके वहाँ किनकी जीती हो आप।
बिल्कुल बिल्कुल भाई जी, अब मैं आपको बता दूं कि ये ना हमारे मोतबर बंदे हैं दोनों, फरमाई से हैं, मोहन जी हैं और डॉक्टर साहब साथ में हैं, तो फकीरा राम जी हैं। भाई बिल्कुल बहुत बड़ा सहयोग है, दिन रात मतलब कि कह सकते हैं कि घग्गर नदी के रख रखाव में बहुत बड़ा इनका सहयोग है। धन्यवाद मोहन जी, आप पहुंचे तो समझो फरमाई आ गई।
भला तो हो।
ना, ना, लग रहे हैं जी, और भी कल भी लग रहे थे।
नहीं, बहुत आगे, बहुत आगे।
अगर किसी किसान का एक ही किला बचता है तो जी वो परमात्मा के घर हाजिरी लगेगी।
बिल्कुल बिल्कुल बिल्कुल।
बात ये
और एक साहब अभी शायद लेडीज थी बेचारी बहनें, नेजला कला से आई हैं, कम से कम कितनी थी बप्पू जी लेडीज?
हाँ। कम से कम 5-6 गांवों के सारे लग रहे हैं जी।
हाँ, टोटल।
नजरडेला, फरवाई, भरोखा, panihari.
हाँ, हमारी मान लो बेनती बिल्कुल स्वीकार हो रही है और बंदे दबा दब पहुंच रहे हैं। चलो कोई गट्टा उठाने वाला है, कोई अपने विचार रखने वाला है, कोई किसी तरह की राय देता है, काम का तजर्बा हर किसी को है।
आपका भी बहुत बहुत धन्यवाद जो आप आए हो हमारे यहाँ सुध लेने जी, आपका भी धन्यवाद।
Okay ji, okay, thank you, thank you Mohan ji.
ठीक है जी।
ਨਾ ਨਾ, ਫੋਟੋ ਕੋਈ ਨਹੀਂ ਆਂਟੀ। ਬਾਈ ਜੀ ਆ ਦੇਖੋ ਆਪਣੇ ਨਿਜਡੇਲਾ ਕਲਾਂ ਤੋਂ ਭੈਣਾਂ ਸਾਡੀਆਂ ਸੇਵਾ ਤੇ ਹੈ, ਇਹ ਵੀ ਪਹੁੰਚ ਗਈਆਂ ਇੱਥੇ ਬੰਨ ਦੇ ਉੱਤੇ, ਤੇ ਤਮਾਮ ਸਾਥੀ ਜਿੰਨੇ ਵੀ ਆ ਉਹ ਵੀ ਇੱਥੇ ਪਹੁੰਚਣ ਦੀ ਕਿਰਪਾ ਕਰੋ, ਕਿਉਂਕਿ ਕਿੱਥੋਂ ਆਏ ਹੋ ਭੈਣ ਜੀ? ਨਿਜਡੇਲੇ ਤੋਂ ਆਏ ਹੋ, ਠੀਕ ਹੈ ਜੀ। ਤੇ ਹਾਂਜੀ ਕਲਾਂ ਤੋਂ, ਠੀਕ ਹੈ ਜੀ, ਠੀਕ ਹੈ। ਨੇਜਲਾ ਕਲਾਂ ਤੋਂ ਇਹ ਭੈਣਾਂ ਪਹੁੰਚੀਆਂ ਬਾਈ, ਬਹੁਤ ਬਹੁਤ ਧੰਨਵਾਦ ਇਹਨਾਂ ਦਾ, ਬਹੁਤ ਬਹੁਤ ਸਵਾਗਤ ਹੈ ਅੱਜ ਦੀ ਸੇਵਾ ਦੇ ਵਿੱਚ, ਕਿਉਂਕਿ ਲਾਸਟ ਦਿਨ ਹੈ, ਥੋੜ੍ਹੇ ਹੀ ਰਹਿ ਗਿਆ ਅੱਜ। ਤੇ ਆ ਤਮਾਮ ਤੁਸੀਂ ਦੇਖ ਸਕਦੇ ਹੋ ਕਿ ਪਾਣੀ ਹੈ ਜਿਹੜਾ, ਪਰ ਇਹਨੂੰ ਰੋਕਣ ਦੇ ਖਾਤਰ ਅੱਜ ਆਪਾਂ ਇਹ ਉਪਰਾਲਾ ਕੀਤਾ ਹੈ। ਤੇ ਬਹੁਤ ਬਹੁਤ ਧੰਨਵਾਦ ਭੈਣ ਜੀ।